Spiritual stories, ਪਰਮਾਰਥੀ ਸਾਖੀਆਂ। ਸੱਚਾ ਤਿਆਗੀ ਕੌਣ? ਰਿਖੀ ਵੇਦ ਵਿਆਸ ਦਾ ਪੁੱਤਰ ਸੁਖਦੇਵ, ਜਿਸ ਨੂੰ ਗਰਭ ਵਿੱਚ ਹੀ ਗਿਆਨ ਸੀ, ਰਾਜਾ ਜਨਕ ਨੂੰ ਗੁਰੂ ਬਣਾਉਣ ਲਈ ਉਹਦੇ ਦਰਬਾਰ ਵਿੱਚ 13 ਵਾਰ ਗਿਆ। ਸੁਖਦੇਵ ਦੇ ਪਿਤਾ ਨੇ ਉਸ ਨੂੰ ਇਹ ਦੱਸਿਆ ਸੀ ਕਿ ਇਸ ਵੇਲੇ ਰਾਜਾ ਜਨਕ ਹੀ ਪੂਰਾ ਗੁਰੂ ਹੈ, ਇਸ ਲਈ ਗੁਰੂ ਧਾਰਨ ਕਰਨ ਲਈ ਉਸ ਕੋਲ ਜਾ। ਸੁਖਦੇਵ ਘਰੋਂ ਗੁਰੂ ਧਾਰਨ ਕਰਨ ਲਈ ਨਿਕਲਦਾ, ਪਰ ਉਂਝ ਹੀ ਵਾਪਸ ਆ ਜਾਂਦਾ। ਉਹ ਆਪਣੇ ਵਰਗੇ ਕਿਸੇ ਤਿਆਗੀ ਨੂੰ ਆਪਣਾ ਗੁਰੂ ਬਣਾਉਣਾ ਚਾਹੁੰਦਾ ਸੀ। ਉਸ ਦਾ ਸੰਬੰਧ ਉੱਚ ਕੁੱਲ ਦੇ ਬ੍ਰਾਹਮਣ ਅਤੇ ਰਿਖੀ ਪਰਿਵਾਰਾਂ ਨਾਲ ਸੀ, ਜਦ ਕਿ ਰਾਜਾ ਜਨਕ ਇੱਕ ਖੱਤਰੀ ਰਾਜਾ ਸੀ ਅਤੇ ਐਸ਼ਪ੍ਰਸਤੀ ਦਾ ਜੀਵਨ ਬਤੀਤ ਕਰ ਰਿਹਾ ਸੀ। ਉਹ ਸ਼ਾਨੋ ਸ਼ੌਕਤ, ਧਨ ਦੌਲਤ ਅਤੇ ਰਾਜ ਸ਼ਕਤੀ ਵਿੱਚ ਘਿਰਿਆ ਹੋਇਆ ਸੀ। ਜਦ ਨਾਰਦ ਮੁਨੀ ਨੇ ਇੱਕ ਬੁੱਢੇ ਆਦਮੀ ਦਾ ਭੇਖ ਧਾਰਨ ਕਰਕੇ ਸੁਖਦੇਵ ਨਾਲ ਇਹ ਭੇਦ ਖੋਲ੍ਹਿਆ ਕਿ 14 ਕਲਾਂ ਵਿੱਚੋਂ 12 ਕਲਾਂ ਤਾਂ ਉਹ ਪਹਿਲੋਂ ਹੀ ਗੁਆ ਚੁੱਕਾ ਹੈ, ਤਾਂ ਉਸਨੇ ਨਾ ਚਾਹੁੰਦੇ ਹੋਏ ਵੀ ਆਪਣੇ ਪਿਤਾ ਦੀ ਆਗਿਆ ਮੰਨਣ ਦਾ ਨਿਸ਼ਚਾ ਕੀਤਾ। ਉਹ ਚੱਲ ਤਾਂ ਪਿਆ, ਪਰ ਮਨ ਵਿੱਚ ਹੰਕਾਰ ਸੀ ਕਿ ਮੈਂ ਵੇਦ ਵਿਆਸ ਦਾ ਪੁੱਤਰ ਹਾਂ, ਸ਼ਾਇਦ ਰਾਜਾ ਜਨਕ ਮੈਨੂੰ ਲੈਣ ਆਵੇਗਾ। ਖੈਰ, ਰਾਜੇ ਜਨਕ ਦੇ ਦਰਬਾਰ ਵਿੱਚ ਪਹੁੰਚਿਆ। ਇਤਲਾਹ ਕਰਵਾਈ ਗਈ ਕਿ ਵੇਦ ਵਿਆਸ ਦਾ ਪੁੱਤਰ ਸੁਖਦੇਵ ਆਇਆ ਹੈ। ਰਾਜੇ ਦੇ ਹੁਕਮ ਨਾਲ ਜਿੱਥੇ ਇੰਤਜ਼ਾਰ ਕਰਨ ਲਈ ਕਿਹਾ ਗਿਆ, ਉਹ ਥਾਂ ਅਸਤਬਲ ਦੇ ਕੋਲ ਸੀ। ਸਾਰਾ ਕੂੜਾ ਕਰਕਟ, ਘੋੜਿਆਂ ਦੀ ਲਿੱਦ ਵਗੈਰਾ ਉੱਥੇ ਹੀ ਸੁੱਟਦੇ ਸਨ। ਖੜ੍ਹੇ ਖੜ੍ਹੇ 4 ਦਿਨ ਬੀਤ ਗਏ ਅਤੇ ਉਹ ਲਿੱਦ ਵਿੱਚ ਦੱਬਿਆ ਗਿਆ। ਜਨਕ ਨੇ ਪੁੱਛਿਆ ਕਿ ਵੇਦ ਵਿਆਸ ਦਾ ਪੁੱਤਰ ਆਇਆ ਸੀ, ਉਹ ਕਿੱਥੇ ਹੈ? ਦਰਬਾਨ ਨੇ ਅਰਜ਼ ਕੀਤੀ, ਹਜ਼ੂਰ, ਉਹ ਬਾਹਰ ਖੜ੍ਹਾ ਇੰਤਜ਼ਾਰ ਕਰ ਰਿਹਾ ਹੈ। ਰਾਜੇ ਨੇ ਹੁਕਮ ਦਿੱਤਾ ਕਿ ਉਹਨੂੰ ਨੁਹਾਓ, ਧੁਲਾਓ ਅਤੇ ਪੇਸ਼ ਕਰੋ। ਰਾਜਾ ਜਨਕ ਨੇ ਇਹ ਦੇਖ ਕੇ ਕਿ ਇਹਨੂੰ ਤਿਆਗ ਦਾ ਹੰਕਾਰ ਹੈ ਅਤੇ ਮੈਨੂੰ ਭੋਗੀ ਸਮਝਦਾ ਹੈ, ਇੱਕ ਕੌਤਕ ਦਿਖਾਇਆ। ਜਦ ਸੁਖਦੇਵ ਨਹਾ ਕੇ ਧੋ ਕੇ ਸਾਹਮਣੇ ਆਇਆ ਤਾਂ ਕੀ ਵੇਖਦਾ ਹੈ, ਰਾਜਾ ਬੈਠਾ ਹੈ। ਉਹਦਾ ਇੱਕ ਪੈਰ ਨੂੰ ਤਾਂ ਔਰਤਾਂ ਨਰਮ ਹੱਥਾਂ ਨਾਲ ਦਬਾ ਰਹੀਆਂ ਹਨ, ਦੂਜੇ ਪਾਸੇ ਇੱਕ ਅੱਗ ਦਾ ਚੁੱਲ੍ਹਾ ਹੈ ਅਤੇ ਉਸ ਦਾ ਦੂਸਰਾ ਪੈਰ ਉਹਦੇ ਵਿੱਚ ਸੜ ਰਿਹਾ ਹੈ। ਇਹ ਦੇਖ ਕੇ ਕਹਿੰਦਾ ਹੈ, ਓ ਹੋ, ਮੈਥੋਂ ਬੜੀ ਭੁੱਲ ਹੋ ਗਈ, ਮੈਂ ਇਹਨੂੰ ਭੋਗੀ ਰਾਜਾ ਕਹਿੰਦਾ ਰਿਹਾ, ਇਹ ਤਾਂ ਕੋਈ ਬੜਾ ਵੱਡਾ ਮਹਾਤਮਾ ਹੈ। ਉਹਦਾ ਵਿਸ਼ਵਾਸ ਹੋਰ ਪੱਕਾ ਕਰਨ ਲਈ ਹੁਣ ਰਾਜੇ ਜਨਕ ਨੇ ਦੂਜਾ ਕੌਤਕ ਸ਼ੁਰੂ ਕੀਤਾ। ਇੱਕ ਨੌਕਰ ਨੇ ਆ ਕੇ ਅਰਜ਼ ਕੀਤੀ, ਹਜ਼ੂਰ, ਸ਼ਹਿਰ ਨੂੰ ਅੱਗ ਲੱਗ ਗਈ। ਰਾਜਾ ਜਨਕ ਕਹਿੰਦਾ ਹੈ, ਹਰੀ ਇੱਛਾ। ਫਿਰ ਖਬਰ ਮਿਲੀ ਕਿ ਸ਼ਹਿਰ ਦੀ ਛਾਉਣੀ ਸੜ ਗਈ। ਕਹਿੰਦਾ ਹੈ, ਹਰੀ ਇੱਛਾ। ਫਿਰ ਖਬਰ ਮਿਲੀ ਕਿ ਸ਼ਹਿਰ ਦੀਆਂ ਤਮਾਮ ਕਚਹਿਰੀਆਂ ਜਲ ਗਈਆਂ। ਕਹਿੰਦਾ ਹੈ ਕਿ ਹਰੀ ਇੱਛਾ। ਫਿਰ ਖਬਰ ਮਿਲੀ ਕਿ ਅੱਗ ਤੁਹਾਡੇ ਮਹਿਲਾਂ ਤੱਕ ਪਹੁੰਚ ਗਈ। ਕਹਿੰਦਾ ਹੈ, ਹਰੀ ਇੱਛਾ। ਸੁਖਦੇਵ ਮਨ ਵਿੱਚ ਕਹਿੰਦਾ ਹੈ, ਬੜਾ ਬੇਵਕੂਫ ਹੈ, ਇੰਤਜ਼ਾਮ ਨਹੀਂ ਕਰਦਾ। ਇਤਨੇ ਵਿੱਚ ਅੱਗ ਰਾਜੇ ਕੋਲ ਆ ਗਈ। ਇਹ ਦੇਖ ਕੇ ਸੁਖਦੇਵ ਨੇ ਆਪਣਾ ਝੋਲੀ ਡੰਡਾ ਸਾਂਭਿਆ ਅਤੇ ਭੱਜਣ ਦੀ ਤਿਆਰੀ ਕੀਤੀ। ਰਾਜੇ ਜਨਕ ਨੇ ਬਾਂਹ ਫੜ ਲਈ ਅਤੇ ਕਿਹਾ, ਦੇਖ, ਮੇਰਾ ਸਭ ਕੁਝ ਸੜ ਕੇ ਰਾਖ ਹੋ ਗਿਆ ਹੈ, ਮੈਂ ਪਰਵਾਹ ਨਹੀਂ ਕੀਤੀ, ਮਗਰ ਤੂੰ ਝੋਲੀ ਡੰਡਾ ਸੰਭਾਲਣ 'ਚ ਲੱਗ ਗਿਆ ਹੈ, ਜਿਹੜਾ ਕਿ 8 ਆਨੇ ਦਾ ਨਾ ਹੋਵੇਗਾ ਤਾਂ 1 ਰੁਪਏ ਦਾ ਹੋਵੇਗਾ। ਤੈਨੂੰ ਹੰਕਾਰ ਹੈ ਰਿਖੀ ਹੋਣ ਦਾ, ਹੁਣ ਦੱਸ ਤਿਆਗੀ ਕੌਣ ਹੈ? ਰਿਖੀ ਚੁੱਪਚਾਪ ਸੁਣਦਾ ਰਿਹਾ। ਆਖਰ ਜਦੋਂ ਸਮਝ ਗਿਆ ਕਿ ਮੈਂ ਤਿਆਗੀ ਨਹੀਂ ਬਲਕਿ ਸੱਚਾ ਤਿਆਗੀ ਤਾਂ ਰਾਜਾ ਜਨਕ ਹੈ, ਕਹਿੰਦਾ, ਮੈਨੂੰ ਨਾਮ ਦੇ ਦਿਓ। ਰਾਜੇ ਨੇ ਕਿਹਾ ਕਿ ਤੂੰ ਅਜੇ ਵੀ ਨਾਮ ਦੇ ਕਾਬਲ ਨਹੀਂ। ਰਾਜਾ ਜਨਕ ਨੂੰ ਗਿਆਨ ਸੀ ਕਿ ਗਹਿਰੇ ਅਨੁਭਵ ਲਈ ਸੁਖਦੇਵ ਨੂੰ ਹੋਰ ਤਿਆਗ ਕਰਨ ਦੀ ਲੋੜ ਹੈ। ਇਸ ਲਈ ਰਾਜਾ ਜਨਕ ਨੇ ਆਪਣੇ ਅਧਿਕਾਰੀਆਂ ਨੂੰ ਹੁਕਮ ਦਿੱਤਾ ਕਿ ਸਾਰੇ ਸ਼ਹਿਰ ਨੂੰ ਤਿਉਹਾਰ ਵਾਂਗ ਸਜਾਇਆ ਜਾਵੇ। ਸੁਖਦੇਵ ਦੇ ਸਵਾਗਤ ਅਤੇ ਉਹਦੇ ਮਨੋਰੰਜਨ ਲਈ ਹਰ ਤਰ੍ਹਾਂ ਦੇ ਆਨੰਦ ਨਾਲ ਭਰਪੂਰ ਨਾਚ ਗਾਣੇ ਦਾ ਪ੍ਰਬੰਧ ਕੀਤਾ ਜਾਵੇ। ਸਾਰੀਆਂ ਤਿਆਰੀਆਂ ਹੋ ਜਾਣ ਤੋਂ ਬਾਅਦ ਰਾਜਾ ਜਨਕ ਨੇ ਸੁਖਦੇਵ ਨੂੰ ਬੁਲਾਇਆ ਅਤੇ ਸਵਾਗਤ ਅਤੇ ਮਨੋਰੰਜਨ ਲਈ ਸ਼ਹਿਰ ਵਿੱਚ ਜੋ ਕੁਝ ਵੀ ਕੀਤਾ ਗਿਆ ਸੀ ਉਹਨੂੰ ਦੇਖਣ ਜਾਣ ਲਈ ਕਿਹਾ। ਜਦ ਉਹ ਜਾਣ ਹੀ ਵਾਲਾ ਸੀ ਤਾਂ ਰਾਜੇ ਨੇ ਉਸ ਨੂੰ ਕਿਹਾ, ਸੁਖਦੇਵ, ਤੂੰ ਅੱਜ ਜਿੱਥੇ ਕਿਤੇ ਵੀ ਜਾਵੇਂ, ਆਪਣੇ ਹੱਥ ਵਿੱਚ ਦੁੱਧ ਦਾ ਪੂਰਾ ਭਰਿਆ ਹੋਇਆ ਇੱਕ ਪਿਆਲਾ ਫੜ ਕੇ ਜਾਣਾ ਹੈ, ਇਹ ਮੇਰੀ ਇੱਛਾ ਹੈ। ਸੁਖਦੇਵ ਦੇ ਨਾਲ ਭੇਜੇ ਗਏ ਸਿਪਾਹੀਆਂ ਦੇ ਮੁਖੀ ਨੂੰ ਰਾਜਾ ਜਨਕ ਨੇ ਹੁਕਮ ਦਿੱਤਾ, ਸੁਖਦੇਵ ਨੂੰ ਸ਼ਹਿਰ ਦੇ ਹਰੇਕ ਕੋਨੇ ਵਿੱਚ ਲੈ ਕੇ ਜਾਓ, ਉਹਨੂੰ ਹਰ ਇੱਕ ਚੀਜ਼ ਦਿਖਾਓ, ਕੁਝ ਨਾ ਬਚੇ। ਆਪਣੇ ਮਹਿਮਾਨ ਦਾ ਹਰ ਤਰ੍ਹਾਂ ਦਾ ਸਵਾਗਤ ਕਰਨਾ ਹੈ, ਪਰ ਜੇਕਰ ਸੁਖਦੇਵ ਦੇ ਹੱਥ ਵਿੱਚ ਫੜੇ ਹੋਏ ਪਿਆਲੇ ਵਿੱਚੋਂ ਦੁੱਧ ਦੀ ਇੱਕ ਵੀ ਬੂੰਦ ਡਿੱਗ ਜਾਵੇ ਤਾਂ ਮੇਰਾ ਹੁਕਮ ਹੈ ਕਿ ਉਸੇ ਵੇਲੇ ਉਸ ਦਾ ਸਿਰ ਕੱਟ ਦਿੱਤਾ ਜਾਵੇ। ਬਹੁਤ ਸੁੰਦਰ ਪੋਸ਼ਾਕ ਪਾ ਕੇ ਰੱਖਿਅਕਾਂ ਦੇ ਨਾਲ ਸੁਖਦੇਵ ਸ਼ਹਿਰ ਦੇ ਹਰ ਕੋਨੇ-ਕੋਨੇ ਵਿੱਚ ਘੁੰਮਿਆ ਅਤੇ ਦੇਰ ਰਾਤ ਨੂੰ ਰਾਜਾ ਜਨਕ ਦੇ ਦਰਬਾਰ ਵਿੱਚ ਪੁੱਜਾ। ਰਾਜਾ ਜਨਕ ਨੇ ਕਿਹਾ, ਮੈਨੂੰ ਖੁਸ਼ੀ ਹੈ ਕਿ ਤੁਹਾਡੇ ਸਵਾਗਤ ਵਿੱਚ ਕੀਤੀ ਗਈ ਸਾਰੀ ਤਿਆਰੀ ਤੁਸੀਂ ਦੇਖੀ ਹੈ। ਕੀ ਤੁਹਾਨੂੰ ਭਰਪੂਰ ਆਨੰਦ ਮਿਲਿਆ? ਕਿਤੇ ਤੁਹਾਨੂੰ ਕੋਈ ਕਮੀ ਤਾਂ ਨਹੀਂ ਲੱਗੀ? ਇਸ ਤੇ ਸੁਖਦੇਵ ਨੇ ਉੱਤਰ ਦਿੱਤਾ, ਹੇ ਰਾਜਾ, ਸੱਚ ਤਾਂ ਇਹ ਹੈ ਕਿ ਮੈਂ ਕੁਝ ਵੀ ਨਹੀਂ ਵੇਖਿਆ, ਕਿਉਂਕਿ ਹਰ ਵੇਲੇ ਮੇਰਾ ਧਿਆਨ ਪਿਆਲੇ ਤੇ ਹੀ ਸੀ, ਕਿਤੇ ਅਜਿਹਾ ਨਾ ਹੋ ਜਾਵੇ ਕਿ ਦੁੱਧ ਦੀ ਬੂੰਦ ਵੀ ਡਿੱਗ ਜਾਵੇ, ਜਿਸ ਨਾਲ ਮੇਰੀ ਜਾਨ ਵੀ ਚਲੀ ਜਾਵੇ। ਰਾਜਾ ਜਨਕ ਨੇ ਮੁਸਕਰਾਉਂਦੇ ਹੋਏ ਕਿਹਾ, ਸੁਖਦੇਵ, ਇਸ ਸਾਰੇ ਐਸ਼ ਪ੍ਰਸਤੀ ਅਤੇ ਧਨ ਦੌਲਤ ਦੇ ਵਿੱਚ ਮੈਂ ਇੰਜ ਹੀ ਰਹਿੰਦਾ ਹਾਂ। ਮੈਂ ਵੀ ਕੁਝ ਨਹੀਂ ਦੇਖਦਾ, ਕਿਉਂਕਿ ਹਰ ਵੇਲੇ ਮੇਰਾ ਧਿਆਨ ਪ੍ਰਭੂ ਵੱਲ ਹੀ ਰਹਿੰਦਾ ਹੈ, ਤਾਂ ਜੋ ਮੈਂ ਆਪਣਾ ਜੀਵਨ ਐਵੇਂ ਨਾ ਗੁਆ ਦੇਵਾਂ। ਰਾਜਾ ਕਹਿੰਦਾ ਹੈ, ਵਿਚਾਰ ਕਰ, ਪਿਆਲਾ ਮੌਤ ਹੈ, ਇਸ ਵਿੱਚ ਭਰਿਆ ਦੁੱਧ ਤੁਹਾਡਾ ਮਨ ਹੈ ਅਤੇ ਇਹ ਸਭ ਮੋਹ ਤਿਉਹਾਰ ਜਿਹੀਆਂ ਖੇਡਾਂ ਦੁਨੀਆ ਦੀ ਐਸ਼ ਪ੍ਰਸਤੀ ਅਤੇ ਧਨ ਦੌਲਤ ਹੈ। ਮੈਂ ਇਸ ਦੁਨੀਆ ਵਿੱਚ ਬਹੁਤ ਸਾਵਧਾਨੀ ਨਾਲ ਰਹਿੰਦਾ ਹਾਂ ਤਾਂ ਜੋ ਮਨ ਰੂਪੀ ਦੁੱਧ ਡਿੱਗ ਨਾ ਜਾਵੇ। ਮੇਰਾ ਹਰ ਪਲ ਪ੍ਰਭੂ ਦੀ ਯਾਦ ਵਿੱਚ ਲੰਘਦਾ ਹੈ, ਕਿਉਂਕਿ ਪ੍ਰਭੂ ਭਗਤੀ ਤੋਂ ਬਿਨਾਂ ਬੀਤਿਆ ਹੋਇਆ ਪਲ ਮੇਰੇ ਲਈ ਮੌਤ ਸਮਾਨ ਹੈ।
ਰਾਜਾ ਜਨਕ ਨੇ ਦੇਖਿਆ ਕਿ ਸੁਖਦੇਵ ਦਾ ਮਨ ਨਿਰਮਲ ਹੋ ਗਿਆ ਹੈ। ਉਸਨੇ ਬੜੀ ਖੁਸ਼ੀ ਨਾਲ ਉਸ ਨੂੰ ਆਪਣਾ ਸੇਵਕ ਬਣਾ ਲਿਆ ਅਤੇ ਨਾਮ ਦਾ ਭੇਦ ਦੇ ਦਿੱਤਾ। ਹੰਕਾਰ ਅਤੇ ਅਵਿਸ਼ਵਾਸ ਗੁਰੂ ਧਾਰਨ ਕਰਨ ਅਤੇ ਸੱਚਾ ਮਾਰਗ ਅਪਣਾਉਣ ਵਿੱਚ ਸਭ ਤੋਂ ਵੱਡੀ ਰੁਕਾਵਟ ਹੈ। ਰਾਜਾ ਜਨਕ ਵਿੱਚ ਵਿਸ਼ਵਾਸ ਬਣਾਉਣ ਲਈ, ਆਪਣੀ ਸ਼ੰਕਾ ਅਤੇ ਹੰਕਾਰ ਨੂੰ ਦੂਰ ਕਰਨ ਲਈ ਸੁਖਦੇਵ ਨੂੰ ਬੜੀਆਂ ਮੁਸ਼ਕਲਾਂ ਵਿੱਚੋਂ ਲੰਘਣਾ ਪਿਆ।